ਡਬਲ ਐਫ ਜੀ ਦੇਸੀ ਮੁਰਗਾ। ਅੱਜ ਮੈਂ ਵੀਰੋ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਵਾਂਗਾ, ਜੋ ਕਿ ਜਿਹੜਾ ਮੁਰਗਾ ਡਿੱਗ ਪੈਂਦਾ ਹੈ ਜਾਂ ਕੋਈ ਮੁਰਗੇ ਨੂੰ ਬਿਮਾਰੀ ਲੱਗ ਜਾਂਦੀ ਹੈ ਜਾਂ ਇਸ ਨੂੰ ਕੋਈ ਕਮੀ ਹੋ ਜਾਂਦੀ ਹੈ, ਜਿਵੇਂ ਕੋਈ ਕੈਲਸ਼ੀਅਮ ਦੀ ਕਮੀ ਜਾਂ ਕੋਈ ਹੋਰ ਰੋਗ ਲੱਗ ਜਾਂਦਾ ਹੈ ਅਤੇ ਮੁਰਗਾ ਡਿੱਗ ਪੈਂਦਾ ਹੈ। ਇਸ ਨੂੰ ਇੱਦਾਂ ਨਹੀਂ ਰਹਿਣ ਦੇਣਾ ਚਾਹੀਦਾ। ਸਮੇਂ ਸਮੇਂ ਸਿਰ ਇਸ ਨੂੰ ਪਾਣੀ ਪਿਲਾਉਂਦੇ ਰਹਿਣਾ ਚਾਹੀਦਾ ਹੈ। ਪਾਣੀ ਇਸ ਮੁਰਗੇ ਨੂੰ ਕਿਵੇਂ ਪਿਲਾਉਣਾ ਹੈ, ਤੁਹਾਨੂੰ ਚੰਗੀ ਤਰ੍ਹਾਂ ਸਮਝਾਵਾਂਗੇ। ਇਹ ਮੁਰਗਾ ਤੁਰ ਫਿਰ ਨਹੀਂ ਸਕਦਾ, ਨਾ ਕੁਝ ਖਾ ਸਕਦਾ, ਆਪਣੇ ਆਪ ਹੀ ਇਸ ਨੂੰ ਖਵਾਉਣਾ ਪੈਂਦਾ ਹੈ ਹੱਥ ਫੜ ਕੇ। ਇਹਨੂੰ ਪਹਿਲੇ ਫੀਡ ਖਵਾਈ, ਹੁਣ ਦੇਖੋ ਕੋਸ਼ਿਸ਼ ਕਰਦਾ ਹੈ ਭੱਜਣ ਦੀ, ਪਰ ਭੱਜ ਨਹੀਂ ਪਾ ਪਾਉਂਦਾ। ਇਸ ਤਰ੍ਹਾਂ ਇਹਨੂੰ ਪਾਣੀ ਪਿਲਾਉਣਾ ਹੈ ਤਾਂ ਜੋ ਇਹ ਸਹੀ ਹੋ ਸਕੇ। ਫੜ ਕੇ ਇਸ ਨੂੰ ਪਾਣੀ ਪਿਲਾਉਣਾ ਹੈ। ਜੇ ਆਪਣੇ ਆਪ ਮੂੰਹ ਨਾ ਮਾਰੇ ਤਾਂ ਇਸ ਦਾ ਮੂੰਹ ਪਾਣੀ ਦੇ ਵਿੱਚ ਡੁਬੋਣਾ ਹੈ ਅਤੇ ਉੱਪਰ ਵੱਲ ਨੂੰ ਇੱਦਾਂ ਕਰਕੇ ਕਰਨਾ ਹੈ, ਐਂ ਕਰਕੇ। ਬਾਕੀ ਇਹ ਤਾਂ ਥੋੜ੍ਹਾ ਆਪਣੇ ਆਪ ਹੀ ਪਾਣੀ ਪੀ ਸਕਦਾ, ਪਰ ਇਸ ਨੂੰ ਫੜਨਾ ਪੈਂਦਾ ਹੈ ਕਿਉਂਕਿ ਇਹਦੇ ਲੱਤਾਂ ਵਿੱਚ ਜਾਨ ਨਹੀਂ ਰਹਿ ਗਈ ਹੈ। ਇਹ ਇੱਕ ਦੋ ਦਿਨਾਂ ਵਿੱਚ ਠੀਕ ਹੋ ਜਾਊਗਾ ਜੇ ਇੱਦਾਂ ਪਾਣੀ ਪੀਂਦਾ ਰਿਹਾ ਤਾਂ। ਇਸ ਤਰ੍ਹਾਂ ਤੁਹਾਨੂੰ ਜਿਹੜੀ ਵੀ ਕੋਈ ਮੁਰਗੀ ਬਿਮਾਰ ਪਈ ਹੈ, ਉਸ ਦੀ ਦੇਖਭਾਲ ਇਸ ਤਰ੍ਹਾਂ ਕਰਨੀ ਚਾਹੀਦੀ ਹੈ।